ਕੁਲੇਸ ਨੂੰ ਮਿਲੀ ਵੱਡੀ ਕਾਮਯਾਬੀ ਚੰਡਿਆਲਾ ਪੁਲਿਸ ਵੱਲੋਂ ਪਿਛਲੇ ਕਈ ਦਿਨਾਂ ਤੋਂ ਹੋ ਰਹੇ ਟਰੈਕਟਰਾਂ ਦੀ ਚੋਰੀ ਤੇ ਲੁੱਟਖੋਹ ਦੀ ਵਾਰਦਾਤਾਂ ਨੂੰ ਲੈ ਕੇ ਗਰੋਹ ਦੇ ਦੋ ਮੁੱਖ ਦੋਸ਼ੀਆਂ ਨੂੰ ਕੀਤਾ ਗ੍ਰਿਫਤਾਰ ਐਸਐਚਓ ਮੁਖਤਾਰ ਸਿੰਘ ਨੇ ਦੱਸਿਆ ਕਿ ਇਹ 8 ਦੇ ਕਰੀਬ ਗਰੋਹ ਦੇ ਮੈਂਬਰ ਸਨ ਜਿਨ੍ਹਾਂ ਵਿੱਚੋਂ ਦੋ ਮੁੱਖ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਹੈ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹਨਾਂ ਕੋਲੋਂ ਦੋ ਟਰੈਕਟਰ ਜਿਹੜੇ ਇਹਨਾਂ ਚੋਰੀ ਕੀਤੇ ਸਨ ਉਹ ਬਰਾਮਦ ਕਰ ਲਏ ਹਨ ਬਾਕੀ ਦੇ ਇਹਨਾਂ ਦੇ ਗਰੋਹ ਦੇ 6 ਮੈਂਬਰਾਂ ਨੂੰ ਜਲਦ ਕਾਬੂ ਕਰ ਲਿਆ ਜਾਵੇਗਾ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹ ਰਾਗੀਰਾਂ ਨੂੰ ਹਥਿਆਰਾਂ ਦੀ ਨੋਕ ਤੇ ਲੁੱਟਾ ਖੋਹਾਂ ਕਰਦੇ ਸਨ ਤੇ ਪਿਛਲੇ ਦਿਨੀ ਜਿਹੜੇ ਕਨੀਏ ਕੇ ਬਾਂਗਰ ਤੇ ਕਥੂ ਨੰਗਲ ਵਿੱਚ ਚੋਰੀ ਤੇ ਲੁੱਟ ਗਿਆ ਵਾਰਦਾਤਾ ਨੂੰ ਅੰਜਾਮ ਦਿੱਤਾ ਸੀ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹ ਬਲਾਈਂਡ ਕੇਸ ਸੀ ਜਿਸ ਦੀ ਗੁੱਥੀ ਜੰਡਿਆਲਾ ਪੁਲਿਸ ਵੱਲੋਂ ਸੁੱਝਾ ਲਈ ਗਈ ਹੈ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਹਨਾਂ ਵੱਲੋਂ ਵੱਖ-ਵੱਖ ਜ਼ਿਲ੍ਹਿਆਂ ਦੇ ਵੱਖ-ਵੱਖ ਥਾਣਿਆਂ ਦੇ ਵਿੱਚ ਜਿਵੇਂ ਕਥੂ ਨੰਗਲ ਬਿਆਸ ਤੇ ਬਟਾਲੇ ਜ਼ਿਲ੍ਹੇ ਦੇ ਵਿੱਚ ਛੇਕਮਾਂ ਕਨੀਏ ਕੇ ਬਾਂਗਰ ਅਤੇ ਛੇਕਮਾਂ ਪੱਠਿਆ ਤੋਂ ਇੱਕ ਗੈਂਗ ਵਾਹ ਪੱਠਿਆ ਤੋਂ ਲੇਬਰ ਨੂੰ ਬੰਦੀ ਬਣਾ ਕੇ ਉਥੋਂ ਟਰੈਕਟਰ ਹਥਿਆਰਾਂ ਦੀ ਲੋਕ ਤੇ ਟਰੈਕਟਰ ਤੇ ਵਹੀਕਲ ਤੇ ਮੋਟਰਸਾਈਕਲ ਵਗੈਰਾ ਖੋਹ ਕਰਦੇ ਹੀ ਰਾਹਗੀਰਾਂ ਕੋ ਵੀ ਖੁੰਦੇ ਸੀ ਉਹ ਇਨਫੋਰਮੇਸ਼ਨ ਮਿਲਣ ਤੇ ਅੱਜ ਇਹ ਗ੍ਰੋਹ ਦੇ 8 ਪੈਬਰ ਦੇ ਕੋਲ ਜਿਹਨਾਂ ਦਾ ਮੇਨ ਸਰਕਣਾ ਜਗਰਾਤ ਸਿੰਘ ਜੱਗਾਵਾ ਪਿੰਡ ਧੀਰੇਕੋਟ ਦਾ ਉਹਨਾਂ ਦੇ ਵਿੱਚੋਂ ਦੋ ਕੁਲਦੀਪ ਸਿੰਘ ਕੀਪਾ ਤੇ ਪਾਰਸਦੀਪ ਗਹਿਰੀ ਮੰਡੀ ਇਹ ਦੋ ਫੜੇ ਗਏ ਨੇ ਇਹਨਾਂ ਦੇ ਕੋਲੋਂ ਦੋ ਟਰੈਕਟਰ ਇੱਕ ਸੋਰਾ ਲੀਕਾ ਜਿਹੜਾ ਘਣੀਆਂ ਕੇ ਬੰਗਰ ਥਾੜੇ ਤੋਂ ਇਹਨਾਂ ਨੇ ਪੱਠੇ ਤੋਂ ਖੋਹ ਕੀਤਾ ਸੀ ਗਨ ਪੁਆਇੰਟ ਤੇ ਤੇ ਇੱਕ ਟਰੈਕਟਰ ਹੋਰ ਸਵਰਾਜ ਦੋ ਟਰੈਕਟਰ ਬਰਾਮਦ ਹੋ ਚੁੱਕੇ ਨੇ ਤੇ ਦੋ ਇਹਨਾਂ ਚ ਬੁਲਜਮ ਜਿਹੜੇ ਫੜੇ ਜਾ ਚੁੱਕੇ ਆ ਬਾਕੀ 6 ਬਾਕੀ ਨੇ ਸਾਡੀਆਂ ਪੁਲਿਸ ਟੀਮਾਂ ਲੱਗੀਆਂ ਹੋਈਆਂ ਆ ਜੀ ਜਿਹੜੀਆਂ ਰਾਹਗੀਰਾਂ ਨੂੰ ਲੁੱਟਦੇ ਨੇ ਜਾਂ ਪੱਠੇ ਲੁੱਟਦੇ ਨੇ ਗਨ ਪੁਆਇੰਟਾਂ ਤੇ ਦਹਿਸ਼ਤ ਪਾ ਕੇ ਉਹ ਬਾਕੀਆਂ ਨੂੰ ਜਲਦ ਗ੍ਰਿਫਤਾਰ ਕਰਕੇ ਤੇ ਕਾਰਵਾਈ ਕੀਤੀ ਜਾਵੇ ਕਿੱਥੋਂ ਨੰਗਲ ਵਿੱਚ ਹੀ 50 ਹਜ਼ਾਰ ਦੀ ਲੁੱਟ ਹੋਈ ਇਹਨਾਂ ਦਾ ਇਹ ਉਹੀ ਕਹਿਗਾ ਜੀ ਇਹਨਾਂ ਅੱਠਾਂ ਬੰਦਿਆਂ ਨੇ ਪਹਿਲਾਂ ਘਣੀਏ ਦੇ ਪੰਗਰ ਪਿੰਡ ਸ਼ੇਖਵਾ ਤੋਂ ਟਰੈਕਟਰ ਸੋਨਾ ਦੀ ਘਾ ਲੁੱਟਿਆ ਜਿਹੜਾ ਅੱਜ ਬਰਾਮਦ ਕੀਤਾ ਸਾਡੀ ਪੁਲਿਸ ਟੀਮਾਂ ਨੇ ਤੇ ਬਾਅਦ ਜ ਕਥੋਂ ਨਗਲੇ ਏਰੀਏ ਚੋਂ ਹਰੀਆਪਿੰਡ ਚੋਂ ਵਾਪਸ ਆਉਂਦਿਆਂ ਇਹਨਾਂ ਨੇ 45000 ਦੀਪੂ ਮੋਟਰਸਾਈਕਲ ਤੇ ਮੋਬਾਈਲ ਰਾਹਗੀਰਾਂ ਕੋਲ ਲੁੱਟੇ ਉਸ ਤੋਂ ਬਾਅਦ ਬਿਆਸ ਸਠਿਆਲਾ ਤੇ ਬਲਸਰਾ ਦੇ ਵਿੱਚ ਪੱਠਾ ਜੀ ਉੱਥੇ ਲੇਬਰ ਨੂੰ ਪੱਤੀ ਬਣਾ ਕੇ ਉਹਨਾਂ ਕੋਲੋਂ 800 ਬੈਟਰੀਆਂ ਇਹਨਾਂ ਨੇ ਉੱਥੋਂ ਲੁੱਟ ਲਈ ਇਹ ਗਰੋ ਦੇ ਦੋ ਮੈਂਬਰ ਫੜੇ ਗਏ ਜੀ ਗਰੋ ਜਿਹੜਾ ਉਹ ਸਾਹਮਣੇ ਆ ਚੁੱਕਾ ਪਿੰਨੋ ਇਹ ਅਨ ਬਲਾਈਂਡ ਕੇਸ ਸੀ ਜੀ ਕੇਸ ਸਟੇਸ ਹੋ ਚੁੱਕੇ ਨੇ ਸਾਰੇ ਤਿੰਨਾਂ ਦੋਹ ਜਿਲ੍ਹਿਆਂ ਦੇ ਤੇ ਦੋ ਬੰਦੇ ਫੜੇ ਜਾ ਚੁੱਕੇ ਬਾਕੀ ਬਹੁਤ ਜਲਦ ਅਸੀਂ ਗ੍ਰਿਫਤਾਰ ਕਰਾਂਗੇ ਇਹਨਾਂ ਕੋਲ ਹਥਿਆਰ ਵੀ ਕੋਈ ਬਰਾਮਦ ਹੋਈ ਹਥਿਆਰ ਬਰਾਮਦ ਇਹਨਾਂ ਦੋਆ ਕੋਈ ਨਹੀਂ ਜਿਹੜੇ ਬਾਕੀ 6 ਨੇ ਉਹਨਾਂ ਕੋ ਪਘੌੜੇ ਨੇ ਅੱਜੇ ਹੋਏ ਟੀਮਾਂ ਲੱਗੀਆਂ ਉਹਨਾਂ ਕੋ ਹਥਿਆਰ ਨੇ ਜੀ ਇਹਨਾਂ ਕੋ ਇੱਕ 315 ਪੁਰ ਰਾਈਫਲ ਆ ਦੋ ਪਿਸਤੌਲ ਹੈ ਜੀ ਬਹੁਤ ਜਲਦ ਬਾਕੀ ਵੀ ਗ੍ਰਿਫਤਾਰ ਕੀਤੇ ਜਾਣਗੇ ਨੋਟਰੀ ਜੀ ਤਸ਼ਕੀ ਸਾਹਮਣੇ ਤਫ਼ਤੀਸ਼ ਇਹੀ ਹੈ ਜੀ ਇਹਨਾਂ ਨੇ ਘਰੋ ਬੜਾਇਆ ਹੋਇਆ ਇਹ ਪੱਠਿਆ ਵਗੈਰਾ ਦੇ ਲਿਵਨ ਦਾ ਮਿਕਸ ਅਪ ਹੋ ਕੇ ਲੁੱਟਖੋ ਕਰਦੇ ਆ ਤੇ ਉਸ ਤੋਂ ਇਲਾਵਾ ਰਾਹ ਹੀ ਰਾਹ ਨੂੰ ਲੁੱਟਦੇ ਆ ਜੀ ਤੇ ਜਲਦੀ ਹੀ ਇਹਦਾ ਪਰਦਾਫਾਸ਼ ਤਾ ਹੀ ਕਰ ਦਿੱਤਾ ਗਿਆ ਬਾਕੀ ਵੀ ਜਿਹੜੇ ਰਹਿੰਦੇ ਜਲਦੀ ਹੋਣਾ ਬਿਖਾਰ ਕਰਾ ਰਹੇ ਇਹ ਕ੍ਰਿਮੀਨਲੋਜੀ ਹਾਂਜੀ ਇਹਨਾਂ ਦਾ ਕ੍ਰਿਮੀਨਲ ਪਿਛੋਕੜ ਸਾਰਿਆਂ ਦਾ ਦੇਖਿਆ ਗਿਆ ਜਿਹੜਾ ਜਗਤ ਜੁਗਰਾਤ ਜੱਗਾ ਇਹਦੇ ਤੇ ਵੀ ਪਹਿਲਾਂ 8 ਪਰਚੇ ਦਰਜ ਨੇ ਬਾਕੀਆਂ ਦੇ ਵੀ ਇਹੀ ਪਿਛੋਕੜ ਜਿਹੜਾ ਜਾਂਚ ਰਹੀ ਕੋਈ ਨਸ਼ੇ ਨਾਲ ਸੰਬੰਧ ਹੈਗਾ ਨਾ ਨਹੀਂ ਨਸ਼ੇ ਨਾਲ ਇਹ ਤੱਕ ਨਹੀਂ ਬਾਕੀ ਇਨਵੈਸਟੀਗੇਸ਼ਨ ਜਿੱਕੇ ਜਿਹੜੀ ਗੱਲ ਹੋਊਗਾ ਆਪਾਂ